ਪੰਜਾਬ ਦੇ ਵਿੱਚ ਜਦੋਂ ਵੀ ਕਦੇ ਬੇਅਦਬੀ ਹੁੰਦੀ ਆ, ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਆ। ਵਲੂੰਧਰੇ ਜਾਣੇ ਸੁਭਾਵਿਕ ਵੀ ਆ, ਕਿਉਂਕਿ ਸਾਡੇ ਗੁਰੂ ਦੀ ਬੇਅਦਬੀ ਹੋਈ ਆ, ਗੁਰੂ ਦਾ ਨਿਰਾਦਰ ਹੋਇਆ, ਗੁਰੂ ਦਾ ਅਪਮਾਨ ਹੋਇਆ। ਉਸ ਗੁਰੂ ਦਾ ਅਪਮਾਨ ਹੋਇਆ ਜਿਹਨੂੰ ਅਸੀਂ ਪੜ੍ਹਿਆ ਬੇਸ਼ੱਕ ਬਹੁਤ ਘੱਟ ਆ, ਸਮਝਿਆ ਬਹੁਤ ਘੱਟ ਆ, ਪਰ ਸਤਿਕਾਰ ਅਸੀਂ ਬਹੁਤ ਕੀਤਾ। ਤੇ ਜਿਹਦਾ ਅਸੀਂ ਸਤਿਕਾਰ ਕਰਦੇ ਇੰਨਾ, ਤੇ ਜੇ ਉਹਦੀ ਬੇਅਦਬੀ ਹੋਊਗੀ ਤਾਂ ਭਾਈ ਅਸੀਂ ਸੜਕਾਂ ਦੇ ਉੱਤੇ ਆਵਾਂਗੇ ਤੇ ਆਉਣਾ ਵੀ ਚਾਹੀਦਾ ਤੇ ਇਨਸਾਫ ਲੈਣਾ ਵੀ ਚਾਹੀਦਾ। ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਬੇਅਦਬੀ ਦੀਆਂ ਕਈ ਘਟਨਾਵਾਂ ਵਾਪਰੀਆਂ। ਇਧਰ ਗੁਰਾਇਆਂ ਦੇ ਕੋਲੇ ਮਾਹਲਾ ਪਿੰਡ ਦੇ ਵਿੱਚ ਵਾਪਰਦੀ ਆ, ਪੁਲਿਸ ਨੇ ਉੱਥੇ ਬੰਦੇ ਨੂੰ ਫੜ ਲਿਆ। ਇਧਰ ਠੀਕਰੀ ਵਾਲਾ ਪਿੰਡ ਦੇ ਵਿੱਚ ਉੱਨੀ ਤੇ ਵੀਹ ਜਨਵਰੀ ਨੂੰ ਦੋ ਦਿਨ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ, ਜਿਹਦੇ ਕਰਕੇ ਲੋਕ ਸੜਕ ਦੇ ਉੱਤੇ ਆਏ, ਧਰਨਾ ਲਾਇਆ। ਬਾਬਾ ਟੇਕ ਸਿੰਘ ਧਨੌਲਾ ਜਿਹੜੇ ਕਿ ਜਥੇਦਾਰ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਉਹ ਵੀ ਇਸ ਪਿੰਡ 'ਚ ਪਹੁੰਚੇ। ਉਹਨਾਂ ਨੇ ਅਲਟੀਮੇਟਮ ਦਿੱਤਾ ਸੀ ਦੋ ਦਿਨ ਦਾ ਵੀ ਭਾਈ ਪੁਲਿਸ ਕਾਰਵਾਈ ਕਰੇ, ਤੇ ਪੁਲਿਸ ਨੇ ਮੁੱਖ ਦੋਸ਼ੀ ਸਮੇਤ ਬਾਕੀ ਦੋ ਉਹਦੇ ਸਾਥੀ ਦੋਸ਼ੀ ਵੀ ਫੜ ਲਏ ਆ। ਪਰ ਜਿਹੜੀ ਠੀਕਰੀ ਵਾਲਾ ਪਿੰਡ ਦੇ ਵਿੱਚ ਬੇਅਦਬੀ ਹੋਈ, ਜਦੋਂ ਉਹਦੀ ਸਾਰੀ ਕਹਾਣੀ ਨੂੰ ਸਮਝਦੇ ਆ ਤੇ ਲੂੰ ਕੰਡਾ ਖੜਾ ਹੁੰਦਾ ਜੀ ਕਿ ਪੰਜਾਬ ਦੇ ਵਿੱਚ ਆਹ ਕੁਝ ਵੀ ਚੱਲਦਾ, ਜਿਹਦੇ ਵੱਲ ਤੁਹਾਡਾ ਖਿਆਲ ਨਹੀਂ ਜਾਂਦਾ ਬਹੁਤੀ ਵਾਰ। ਅਸੀਂ ਆਮ ਤੌਰ ਤੇ ਜਦੋਂ ਵੀ ਕਿਤੇ ਬੇਅਦਬੀ ਹੁੰਦੀ ਆ, ਉਦੋਂ ਖਬਰਾਂ ਕੀ ਪੜ੍ਹਦੇ ਆ ਜੀ ਕਿ ਉਹ ਮੰਦਬੁੱਧੀ ਸੀ, ਉਹਨੂੰ ਜੀ ਪਤਾ ਨਹੀਂ ਸੀ, ਇਹਨੂੰ ਜੀ ਕਿਸੇ ਨੇ ਭੇਜਿਆ ਸੀ, ਇਹ ਨਸ਼ੇ ਦੇ ਵਿੱਚ ਸੀ ਜਾਂ ਕੋਈ ਸਾਜ਼ਿਸ਼ ਸੀ। ਆਪਾਂ ਆਮ ਤੌਰ ਦੇ ਉੱਤੇ ਤਿੰਨ ਚਾਰ ਕਾਰਨ ਇਹ ਪੜ੍ਹਦੇ ਆ ਜਦੋਂ ਕੋਈ ਬੰਦਾ ਫੜਿਆ ਜਾਂਦਾ। ਪੁਲਿਸ ਸੀਸੀਟੀਵੀ ਕੈਮਰੇ ਦੀ ਪੜਤਾਲ ਕਰਦੀ ਆ, ਲੋਕ ਜਾਂ ਫਿਰ ਬੇਅਦਬੀ ਕਰਨ ਵਾਲੇ ਨੂੰ ਕੁੱਟਦੇ ਆ, ਕੁੱਟ ਕੇ ਪੁਲਿਸ ਦੇ ਹਵਾਲੇ ਕਰ ਦਿੰਦੇ, ਜਾਂ ਕਈ ਇਹੋ ਜਿਹੀਆਂ ਖਬਰਾਂ ਹੁਣ ਤੱਕ ਸਾਹਮਣੇ ਆਈਆਂ। ਪਰ ਠੀਕਰੀ ਵਾਲਾ ਪਿੰਡ ਦੇ ਵਿੱਚ ਹੋਈ ਬੇਅਦਬੀ ਦੀ ਕਹਾਣੀ ਜਾਂ ਸਾਜ਼ਿਸ਼ ਤੁਹਾਡਾ ਲੂੰ ਕੰਡਾ ਖੜਾ ਕਰਦੀ ਆ ਕਿ ਪਿੰਡਾਂ ਦੇ ਵਿੱਚ ਈਰਖਾ ਦਾ ਆਹ ਪੱਧਰ ਵੀ ਹੋ ਸਕਦਾ, ਸਾੜੇ ਦਾ ਲੈਵਲ ਆ ਵੀ ਹੋ ਸਕਦਾ, ਦੂਜੇ ਦੀ ਪਿੱਠ ਲਵਾਉਣ ਦੀ ਹਸਰਤ ਇੰਨੀ ਹੋ ਸਕਦੀ ਆ ਕਿ ਅਸੀਂ ਗੁਰੂ ਦੀ ਬੇਅਦਬੀ ਕਰਵਾ ਦਈਏ, ਅਸੀਂ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਖਿਲਾਰ ਦਈਏ ਜਾਂ ਖਿਲਰਾ ਦਈਏ। ਅਸਲ ਵਿੱਚ ਪੁਲਿਸ ਨੇ ਕੁਲਦੀਪ ਸਿੰਘ ਨਾਂ ਦੇ ਬੰਦੇ ਨੂੰ ਗ੍ਰਿਫਤਾਰ ਕੀਤਾ। ਵੈਸੇ ਉਹਦੇ ਦੋ ਸਾਥੀ ਹੈ ਜਿਹੜੇ ਉਹ ਪਹਿਲਾਂ ਗ੍ਰਿਫਤਾਰ ਕਰ ਲਏ, ਉਹਦਾ ਇੱਕ ਭਤੀਜਾ ਤੇ ਇੱਕ ਹੋਰ ਰਿਸ਼ਤੇਦਾਰ। ਪੁਲਿਸ ਦੇ ਡੀਐਸਪੀ ਸਾਹਿਬ ਦੇ ਦੱਸਣ ਮੁਤਾਬਕ ਉਹ ਕਹਿੰਦੇ ਜੀ ਕਿ ਕੁਲਦੀਪ ਸਿੰਘ ਹੈਗਾ ਜੀ ਕੋਆਪਰੇਟਿਵ ਸੁਸਾਇਟੀ ਦਾ ਮੈਂਬਰ। ਇਸ ਮੈਂਬਰ ਦੀ ਗੁਰਦੁਆਰਾ ਕਮੇਟੀ ਦੇ ਨਾਲ ਲਾਗ ਡਾਟ ਆ, ਪ੍ਰਧਾਨ ਦੇ ਨਾਲ ਬਣਦੀ ਨਹੀਂ। ਪਿਛਲੇ ਦਿਨੀ ਗੁਰਦੁਆਰਾ ਕਮੇਟੀ ਦੇ ਵੱਲੋਂ ਕੋਆਪਰੇਟਿਵ ਸੁਸਾਇਟੀ ਦੇ ਕਈ ਮੈਂਬਰਾਂ ਨੂੰ ਸਨਮਾਨਿਤ ਕੀਤਾ ਗਿਆ, ਪਰ ਕੁਲਦੀਪ ਸਿੰਘ ਨੂੰ ਨਹੀਂ ਕੀਤਾ ਗਿਆ। ਉਹਦੇ ਪਤਾ ਨਹੀਂ ਕਿਹੜੇ ਕਾਰਨ ਹੋਣਗੇ, ਇਹ ਕੋਈ ਦੂਰੀ ਦਾ ਕਾਰਨ ਹੀ ਆ ਜਾਂ ਕੋਈ ਨਿੱਜੀ ਕਾਰਨ ਆ, ਜਿਵੇਂ ਕਿ ਕਹਾਣੀ ਸਾਹਮਣੇ ਆਈ ਆ। ਇਸ ਬੰਦੇ ਨੇ, ਕੁਲਦੀਪ ਸਿੰਘ ਨੇ ਇਸ ਗੱਲ ਦਾ ਖੋਰ ਮਨ ਦੇ ਵਿੱਚ ਰੱਖਿਆ ਕਿ ਮੈਨੂੰ ਸਨਮਾਨਿਤ ਨਹੀਂ ਕੀਤਾ ਗਿਆ ਤਾਂ ਫਿਰ ਮੈਂ ਗੁਰੂ ਸਾਹਿਬ ਨੂੰ ਅਪਮਾਨਿਤ ਕਰੂੰਗਾ।
ਮੈਂ ਗੁਰਦੁਆਰਾ ਕਮੇਟੀ ਦੀ ਪਿੱਠ ਲਵਾ ਦੂੰਗਾ, ਗੁਰਦੁਆਰਾ ਕਮੇਟੀ ਨੂੰ ਬਦਨਾਮ ਕਰੂੰਗਾ। ਫਿਰ ਉਹਨੇ ਸਾਜ਼ਿਸ਼ ਘੜੀ। ਉਹਨੇ ਆਪਦਾ ਇੱਕ ਭਤੀਜਾ ਜਿਹੜਾ ਕਿ ਬੋਲਣ ਤੇ ਸੁਣਨ ਤੋਂ ਅਸਮਰੱਥ ਆ, ਉਹਨੂੰ ਨਾਲ ਲਿਆ, ਕਿਉਂਕਿ ਉਹ ਸਿਰਫ ਇਹਦੀ ਹੀ ਯਾਨੀ ਕਿ ਚਾਚੇ ਦੀ ਹੀ ਭਾਸ਼ਾ ਨੂੰ ਸਮਝਦਾ। ਇੱਕ ਹੋਰ ਰਿਸ਼ਤੇਦਾਰ ਨਾਲ ਲਿਆ। ਇਹਨਾਂ ਦੋਵਾਂ ਦੇ ਕੋਲੋਂ ਇਹ ਬੇਅਦਬੀ ਕਰਵਾਈ ਆ, ਇੱਕ ਸੰਸਥਾ ਦੇ ਕੋਲੋਂ ਗੁਟਕਾ ਸਾਹਿਬ ਲਏ ਆ ਤੇ ਫਿਰ ਪਤਾ ਲੱਗਾ ਜੀ ਕਿ ਉੱਨੀ ਤਰੀਕ ਨੂੰ ਵੀ ਤੇ ਵੀਹ ਤਰੀਕ ਨੂੰ ਗਲੀਆਂ ਦੇ ਵਿੱਚ ਖਿਲਾਰਤਾ। ਜਦੋਂ ਵੀਹ ਤਰੀਕ ਨੂੰ ਗਲੀਆਂ ਦੇ ਵਿੱਚ ਅੰਗ ਮਿਲੇ ਆ ਤਾਂ ਸੀਸੀਟੀਵੀ ਕੈਮਰੇ ਦੀ ਪੜਤਾਲ ਕੀਤੀ ਆ ਪੁਲਿਸ ਨੇ ਆਲੇ ਦੁਆਲੇ ਦੇ ਘਰਾਂ ਦੀ। ਉਹਦੇ ਵਿੱਚ ਦੋ ਜਣੇ ਨਜ਼ਰ ਆਏ ਤੇ ਉਹ ਦੋ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ। ਉਹਨਾਂ ਦੋਵਾਂ ਦੇ ਉੱਤੇ ਪੁਲਿਸ ਨੇ ਪਰਚਾ ਨਹੀਂ ਸੀ ਦਰਜ ਕੀਤਾ, ਇਸ ਕਰਕੇ ਪਿੰਡ ਦੇ ਲੋਕਾਂ ਨੇ ਧਰਨਾ ਲਾਤਾ। ਧਰਨਾ ਲਾਉਣ ਤੋਂ ਬਾਅਦ ਲੋਕਾਂ ਨੇ ਅਲਟੀਮੇਟਮ ਦਿੱਤਾ ਵੀ ਜੇਕਰ ਕੱਲ੍ਹ ਤੱਕ ਪਰਚਾ ਦਰਜ ਨਾ ਹੋਇਆ ਤਾਂ ਅਸੀਂ ਵੱਡੇ ਪੱਧਰ ਦੇ ਉੱਤੇ ਸੰਘਰਸ਼ ਕਰਾਂਗੇ, ਤੇ ਪੁਲਿਸ ਨੂੰ ਪਰਚਾ ਦਰਜ ਕਰਨਾ ਪੈ ਗਿਆ। ਫਿਰ ਮੁੱਖ ਦੋਸ਼ੀ ਦੀ ਗੱਲ ਆ ਗਈ ਵੀ ਇਹ ਦੋਵੇਂ ਜਣੇ ਭੇਜੇ ਕਿਹਨੇ ਆ, ਤੇ ਭੇਜੇ ਕੁਲਦੀਪ ਸਿੰਘ ਨੇ। ਹੁਣ ਇਹ ਕਹਾਣੀ ਸਾਹਮਣੇ ਆ ਗਈ ਆ। ਹੁਣ ਤਿੰਨੇ ਜਣੇ ਪੁਲਿਸ ਦੇ ਕੋਲ ਆ, ਤਿੰਨੇ ਜਣੇ ਪੁਲਿਸ ਦੇ ਇਸ ਵੇਲੇ ਅੰਡਰ ਆ। ਜਗਵੀਰ ਸਿੰਘ ਆ ਜਿਹੜਾ ਕੁਲਦੀਪ ਸਿੰਘ ਦਾ ਭਤੀਜਾ, ਤੇ ਇੱਕ ਇਹਨਾਂ ਦਾ ਸਾਥੀ ਹੈਗਾ ਜੀ ਰਣਦੀਪ ਸਿੰਘ। ਤੇ ਡੀਐਸਪੀ ਸਾਹਿਬ ਨੇ ਜਿਹੜੇ ਬਰਨਾਲਾ ਦੇ ਸਤਵੀਰ ਸਿੰਘ ਬੈਂਸ, ਉਹਨਾਂ ਨੇ ਇਹ ਗੱਲ ਕਹੀ ਆ ਵੀ ਇਹ ਸਾਰੀ ਸਾਜ਼ਿਸ਼, ਇਹ ਸਾਰੀ ਕਹਾਣੀ ਇਹ ਕੁਲਦੀਪ ਸਿੰਘ ਦੀ ਘੜੀ ਸੀ। ਤਿੰਨੇ ਜਣੇ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਤੇ ਪੁਲਿਸ ਨੇ ਹੁਣ ਆਪਦੀ ਅਗਲੀ ਕਾਰਵਾਈ ਕੀ ਕਰਨੀ ਹੈ ਇਹ ਵਕਤ ਨੇ ਬਿਆਨ ਕਰਨਾ। ਪਰ ਸਾਡੇ ਮੂਹਰੇ ਕੀ ਸਵਾਲ ਆ ਗਿਆ ਤੇ ਕੀ ਸਮਝ ਦਾ ਹਿੱਸਾ ਬਣਦੀ ਗੱਲ ਆ ਕਿ ਪੰਜਾਬ ਦੇ ਵਿੱਚ ਲੈਵਲ ਇਹ ਪਹੁੰਚ ਗਿਆ ਰਾਜਨੀਤੀ ਦਾ, ਪੰਜਾਬ ਦੇ ਵਿੱਚ ਸਾੜੇ ਦੀ, ਈਰਖਾ ਦੀ ਮੰਦ ਭਾਵਨਾ ਇੰਨੀ ਬਣ ਗਈ ਆ ਕਿ ਭਾਈ ਅਸੀਂ ਬੇਅਦਬੀ ਕਰਵਾਵਾਂਗੇ ਤੇ ਫਿਰ ਬੇਅਦਬੀ ਦੇ ਨਾਂ ਦੇ ਉੱਤੇ ਦੂਜੇ ਦੀ ਪਿੱਠ ਲਵਾਵਾਂਗੇ, ਬਦਨਾਮ ਕਰਾਂਗੇ। ਜੇ ਇਸ ਬੰਦੇ ਨੂੰ ਸਨਮਾਨਿਤ ਕਰ ਦਿੰਦੇ, ਇਹਦੇ ਗਲ ਦੇ ਵਿੱਚ ਸਿਰੋਪਾਓ ਪੈ ਜਾਂਦਾ, ਜਾਂ ਇਹਨੂੰ ਸ਼ੀਲਡ ਫੜਾ ਦਿੱਤੀ ਜਾਂਦੀ, ਜਾਂ ਲੋਈ ਨਾਲ ਸਨਮਾਨਿਤ ਕੀਤਾ ਜਾਂਦਾ, ਜਾਂ ਇਹਨੂੰ ਵੈਸੇ ਥਾਪੜਾ ਮਿਲਦਾ, ਤਾਂ ਇਹ ਬੰਦੇ ਨੇ ਖੁਸ਼ ਰਹਿਣਾ ਸੀ। ਪਰ ਕਿਉਂਕਿ ਇਹਨੂੰ ਕੀਤਾ ਨਹੀਂ ਗਿਆ ਤੇ ਸਨਮਾਨ ਦੀ ਭੁੱਖ ਕਿੰਨੀ ਆ, ਇਹਦੇ ਕਰਕੇ ਇਹਨੇ ਇਹ ਕੁਝ ਕਰਵਾਇਆ ਜਿਹੜਾ ਕੁਝ ਆਪਾਂ ਸੋਚ ਵੀ ਨਹੀਂ ਸਕਦੇ। ਤੇ ਜੇ ਆਪਾਂ ਇਹ ਗੱਲ ਕਹੀਏ ਵੀ ਭਾਈ ਮੰਦਬੁੱਧੀ ਹੀ ਇਹ ਕੁਝ ਕਰਦੇ, ਇਹ ਤਾਂ ਨਹੀਂ ਮੰਦਬੁੱਧੀ, ਇਹ ਤਾਂ ਸਿਆਸਤੀ ਬੰਦਾ, ਇਹ ਤਾਂ ਸ਼ਾਤਰ ਬੰਦਾ, ਜਿਹਨੇ ਪੁੱਠਾ ਕੰਮ ਸੋਚਿਆ ਹੁੰਦਾ ਤੇ ਜਿਹਨੂੰ ਕੋਈ ਧਰਮ ਦਾ ਡਰ ਨਹੀਂ, ਕੋਈ ਰੱਬ ਦਾ ਖੌਫ ਨਹੀਂ, ਉਹ ਬੰਦਾ ਫਿਰ ਇਹੋ ਜਿਹੀਆਂ ਹਰਕਤਾਂ ਕਰਦਾ, ਭਾਵੇਂ ਉਹ ਪ੍ਰਵਾਸੀ ਮਜ਼ਦੂਰ ਹੋਵੇ ਤੇ ਭਾਵੇਂ ਉਹ ਪੰਜਾਬੀ ਹੋਵੇ ਤੇ ਭਾਵੇਂ ਕੋਈ ਹੋਰ ਗੈਰ ਪੰਜਾਬੀ ਆ। ਆਮ ਤੌਰ ਤੇ ਅਸੀਂ ਕਹਿ ਦਿੰਦੇ ਵੀ ਇਹ ਪੰਜਾਬੀ ਨਹੀਂ ਹੋਣਾ। ਆਹ ਦੱਸੋ ਜੀ, ਇਹ ਪੰਜਾਬੀ ਆ ਕਿ ਨਹੀਂ ਪੰਜਾਬੀ? ਇਹ ਸਾਡੇ ਵਾਲਿਆਂ ਦੇ ਵਿੱਚ ਇੱਕੜ ਦੁੱਕੜ ਲੋਕ ਐਸੇ ਵੀ ਆ ਜਿਹੜੇ ਇਸ ਲੈਵਲ ਤੱਕ ਗਰਕ ਜਾਂਦੇ ਆ ਵੀ ਗੁਰੂ ਦੀ ਬੇਅਦਬੀ ਕਰ ਦਿਓ, ਕਰਵਾ ਦਿਓ, ਪਿੱਛੇ ਖੜੋ ਤੇ ਮੂਹਰੇ ਬੰਦੇ ਹੋਰ ਕਰਕੇ ਤੇ ਤਮਾਸ਼ਾ ਐਸਾ ਖੜਾ ਕਰਾਓ। ਹੁਣ ਇੱਕ ਸੋਸ਼ਲ ਮੀਡੀਆ ਤੇ ਨਵੀਂ ਚਰਚਾ ਚੱਲ ਪਈ ਕਿ ਕੁਲਦੀਪ ਸਿੰਘ ਤਾਂ ਕਾਂਗਰਸੀ ਬੰਦਾ, ਇਹ ਤਾਂ ਕਾਂਗਰਸ ਪਾਰਟੀ ਦਾ ਸਮਰਥਕ ਆ, ਤੇ ਇਹਦੀਆਂ ਚਰਨਜੀਤ ਸਿੰਘ ਚੰਨੀ ਨਾਲ ਫੋਟੋਆਂ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਵਾਇਰਲ ਕੀਤੀਆਂ, ਆਖੇ ਜੀ ਇਹ ਕਾਂਗਰਸ ਦਾ ਬੰਦਾ। ਇਹ ਮੈਨੂੰ ਗੱਲ ਅਵੱਲੀ ਲੱਗਦੀ ਆ। ਇਹ ਕਾਂਗਰਸ ਦਾ ਬੰਦਾ ਹੋਵੇ, ਅਕਾਲੀ ਦਲ ਦਾ ਹੋਵੇ, ਆਪ ਦਾ ਹੋਵੇ, ਬਸਪਾ ਦਾ ਹੋਵੇ, ਭਾਜਪਾ ਦਾ ਹੋਵੇ, ਕਿਸੇ ਹੋਰ ਧਿਰ ਦਾ ਹੋਵੇ, ਇਹਦਾ ਇਸ ਘਟੀਆਪਣ ਦੇ ਨਾਲ ਸੰਬੰਧ ਨਹੀਂ ਹੈਗਾ। ਕਿਉਂਕਿ ਕਿਸੇ ਵੀ ਪਾਰਟੀ ਨੇ ਕਹਿ ਕੇ ਥੋੜੀ ਭੇਜਿਆ ਵੀ ਤੂੰ ਆਹ ਕੁਝ ਕਰਵਾ, ਤੇ ਕਿਸੇ ਨੂੰ ਪਤਾ ਥੋੜੀ ਵੀ ਭਾਈ ਅਗਲੇ ਮਿੰਟ ਦੇ ਵਿੱਚ ਫਲਾਣੇ ਬੰਦੇ ਨੇ ਆਹ ਕੁਝ ਕਰ ਦੇਣਾ। ਇਹ ਭਾਵੇਂ ਕਿਸੇ ਹੋਰ ਵੱਡੇ ਨੇਤਾ ਨਾਲ ਵੀ ਖੜਾ ਹੋਵੇ, ਚੰਨੀ ਦੀ ਥਾਂ ਤੇ ਸੁਖਬੀਰ ਬਾਦਲ ਨਾਲ ਵੀ ਹੋਵੇ, ਸੁਨੀਲ ਜਾਖੜ ਨਾਲ ਵੀ ਹੋਵੇ, ਕੇਜਰੀਵਾਲ ਨਾਲ ਵੀ ਹੋਵੇ, ਇਹਦਾ ਮਤਲਬ ਇਹ ਨਹੀਂ ਕਿ ਉਹ ਪਾਰਟੀ ਨੇ ਭੇਜਿਆ ਬੰਦਾ, ਕਿਉਂਕਿ ਪਾਰਟੀ ਦੇ ਇੱਕ ਨੇਤਾ ਨਾਲ ਖੜਾ, ਇਸ ਕਰਕੇ ਚਲੋ ਖਬਰ ਨੂੰ ਹੋਰ ਮੋੜ ਦਵਾ ਦਿੱਤਾ ਜਾਂਦਾ। ਜਦ ਕਿ ਇਹਦੇ ਵਿੱਚ ਕਾਂਗਰਸ ਦਾ ਤੇ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਕਸੂਰ ਥੋੜੀ ਆ। ਚੰਨੀ ਹੋਰੀ ਥੋੜੀ ਕਹਿਣਗੇ ਕਿ ਜਿਹੜਾ ਬੰਦਾ ਮੇਰੇ ਨਾਲ ਫੋਟੋ ਖਿਚਵਾ ਗਿਆ ਉਹ ਭਾਈ ਬੇਅਦਬੀ ਵੀ ਕਰੇ। ਨੇਤਾ ਨੇ ਦਿਨ ਦੇ ਵਿੱਚ ਫੋਟੋਆਂ ਇੰਨੀਆਂ ਖਿਚਵਾਉਣੀਆਂ ਹੁੰਦੀਆਂ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਮੇਰੇ ਨਾਲ ਫੋਟੋ ਕੌਣ ਖਿਚਵਾ ਗਿਆ। ਨੇਤਾ ਨਾਲ, ਗਵੱਈਏ ਨਾਲ, ਕਿਸੇ ਵੀ ਮਸ਼ਹੂਰ ਬੰਦੇ ਨਾਲ ਦਿਨ ਦੇ ਵਿੱਚ ਸੈਂਕੜੇ ਬੰਦੇ ਫੋਟੋ ਖਿਚਵਾਉਂਦੇ, ਪਤਾ ਥੋੜੀ ਹੁੰਦਾ ਵੀ ਕੌਣ ਕੀ ਕਰਦਾ ਜਾਂ ਕੌਣ ਕੀ ਕਰੂਗਾ। ਸੋ ਕਾਂਗਰਸ ਪਾਰਟੀ ਵਾਲੀ ਗੱਲ ਤਾਂ ਹੋਊਗੀ ਇੱਕ ਪਾਸੇ, ਪਰ ਮੇਰੇ ਮਨ ਦੇ ਵਿੱਚ ਸਿਰਫ ਤੇ ਸਿਰਫ ਇਹ ਗੱਲ ਆਉਂਦੀ ਆ ਵੀ ਪਿੰਡਾਂ ਦੇ ਵਿੱਚ ਇੰਨੀ ਸਾੜੇ ਦੀ ਭਾਵਨਾ, ਇੰਨੀ ਘਟੀਆ ਰਾਜਨੀਤੀ ਵੀ ਚੱਲ ਪਈ ਆ ਕਈ ਥਾਵਾਂ ਤੇ, ਵੀ ਇਸ ਤਰੀਕੇ ਦੇ ਨਾਲ ਲੋਕ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਵੀ ਪਿੰਡਾਂ ਦੇ ਵਿੱਚ ਏਕਤਾ ਰਹਿਣੀ ਚਾਹੀਦੀ ਆ, ਪਰ ਏਕਤਾ ਨਾਂ ਦੀ ਗੱਲ ਉੱਤੇ ਉੱਤੇ ਹੀ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਏਕਤਾ ਨਾਂ ਦੀ ਗੱਲ ਹੈ ਹੀ ਨਹੀਂ ਗੀ। ਇਹ ਗੱਲ ਕੌੜੀ ਆ, ਕਈ ਵਾਰੀ ਮੰਨਣੀ ਔਖੀ ਹੋ ਜਾਂਦੀ ਆ। ਉੱਤੋਂ ਉੱਤੋਂ ਕਹਿੰਦੇ ਵੀ ਨਹੀਂ ਨਹੀਂ ਅਸੀਂ ਇੱਕ ਹਾਂ, ਪਰ ਜਦੋਂ ਵਿੱਚੋਂ ਫਰੋਲ ਕੇ ਵੀ ਨਹੀਂ, ਇੱਕ ਉੱਕ ਕੋਈ ਨਹੀਂ। ਕੋਈ ਇਸ ਧੜੇ ਦੀ ਸਪੋਰਟ ਕਰਦਾ, ਕੋਈ ਇਸ ਧੜੇ ਦੀ ਸਪੋਰਟ ਕਰਦਾ, ਕੋਈ ਉਸ ਪਾਰਟੀ ਨਾਲ ਜੁੜਿਆ, ਕੋਈ ਉਸ ਪਾਰਟੀ ਨਾਲ ਜੁੜਿਆ, ਆਪਸ ਦੇ ਵਿੱਚ ਨਹੀਂ ਜੁੜੇ। ਕੋਈ ਦਿੱਲੀ ਵਾਲਿਆਂ ਨਾਲ ਜੁੜਿਆ ਤੇ ਕੋਈ ਪੰਜਾਬ ਦੇ ਚੰਡੀਗੜ੍ਹ ਵਾਲਿਆਂ ਨਾਲ ਜੁੜਿਆ, ਇੱਦਾਂ ਜੁੜੀ ਜਾਂਦੇ ਆ, ਪਰ ਗੁਆਂਢੀ ਨਾਲ ਨਹੀਂ ਜੁੜ ਕੇ ਰਾਜ਼ੀ ਲੋਕ, ਮੁਹੱਲੇ ਵਾਲੇ ਨਾਲ, ਗਲੀ ਵਾਲੇ ਨਾਲ, ਪੱਤੀ ਵਾਲੇ ਨਾਲ ਜੁੜ ਕੇ ਨਹੀਂ ਰਾਜ਼ੀ ਲੋਕ। ਪੂਛਾਂ ਲੱਗੀਆਂ ਸਿਆਸਤ ਦੀਆਂ, ਮੈਂ ਫਲਾਣਾ ਹੁੰਨਾ, ਮੈਂ ਫਲਾਣੇ ਦੇ ਨੇੜੇ ਆ, ਮੈਂ ਫਲਾਣੇ ਦੇ ਨੇੜੇ ਆ। ਇਹ ਨੇੜਤਾ ਨੇੜਤਾ ਕਰਦੇ ਕਰਦੇ ਅਸੀਂ ਆਪਣਿਆਂ ਤੋਂ ਦੂਰ ਕਿੰਨੇ ਹੋ ਗਏ ਆ। ਇਹ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਸੋਚਣ ਦੀ ਜ਼ਰੂਰਤ ਆ। ਤੇ ਜਿਸ ਦਿਨ ਇਹ ਗੱਲ ਸੋਚੀ ਤੇ ਸਮਝ ਲਈ ਗਈ, ਉਸ ਦਿਨ ਪਿੰਡਾਂ ਦੇ ਵਿੱਚ ਗੁਰੂ ਘਰਾਂ ਦੀਆਂ ਲੜਾਈਆਂ ਵੀ ਬੰਦ ਹੋ ਜਾਣਗੀਆਂ ਕਮੇਟੀਆਂ ਦੀਆਂ। ਉਸ ਦਿਨ ਤੋਂ ਪੰਜਾਬ ਦੇ ਵਿੱਚ ਬੂਥਾਂ ਦੇ ਉੱਤੇ ਜੰਗ ਵੀ ਨਹੀਂ ਹੋਊਗੀ। ਉਸ ਦਿਨ ਤੋਂ ਪੰਜਾਬ ਦੇ ਵਿੱਚ ਸਾਂਝੇ ਪ੍ਰੋਗਰਾਮ ਵੀ ਹੋਇਆ ਕਰਨਗੇ, ਪਿੰਡਾਂ ਦੇ ਵਿੱਚ ਸਾਂਝੇ ਪ੍ਰੋਗਰਾਮ ਹੋਇਆ ਕਰਨਗੇ ਤੇ ਭਾਈਚਾਰਕ ਸਾਂਝ ਦੇ ਵਿੱਚ ਮਜ਼ਬੂਤੀ ਆਊਗੀ। ਪਿੰਡਾਂ ਦੇ ਵਿੱਚ ਧੜੇਬੰਦੀਆਂ ਦੇ ਰੂਪ ਦੇ ਵਿੱਚ ਇਹ ਖਬਰਾਂ ਸਾਹਮਣੇ ਆਉਂਦੀਆਂ ਵੀ ਬੇਅਦਬੀ ਕਰਵਾਓ, ਹੇਠੀ ਕਰਵਾਓ, ਖੂੰਜੇ ਲਾ ਦਿਓ, ਨੁੱਕਰੇ ਲਾ ਦਿਓ। ਜਦ ਕਿ ਇਹ ਗੱਲਾਂ ਇਖਲਾਕੀ ਤੌਰ ਤੇ ਕਿੰਨੀਆਂ ਸੱਖਣੀਆਂ, ਇਖਲਾਕ ਤਾਂ ਹੈ ਹੀ ਨਹੀਂ ਨਾ ਇਹਨਾਂ ਲੋਕਾਂ ਦਾ। ਪਰ ਅਸੀਂ ਫਿਰਦੇ ਕਿੱਥੇ ਜੇ ਆ? ਅਸੀਂ ਉੱਤੋਂ ਉੱਤੋਂ ਕਹਿੰਦੇ ਗੁਰੂ ਵਾਲੇ ਵੀ ਆ, ਹਾਲਾਂਕਿ ਮੇਰੀ ਗੱਲ ਕਈਆਂ ਨੂੰ ਚੁੱਭ ਵੀ ਸਕਦੀ ਆ। ਪੰਜਾਬ ਦੇ ਲੋਕਾਂ ਨੇ, ਮੇਰੇ ਵਰਗਿਆਂ ਨੇ ਸਮੇਤ ਮੇਰੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ ਕਦੇ?
ਪੰਜਾਬ ਦੇ ਦੋ ਫੀਸਦੀ ਲੋਕ ਹੋਣਗੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਆ, ਜਾਂ ਪੰਜ ਫੀਸਦੀ ਹੋਣਗੇ ਵੱਧ ਤੋਂ ਵੱਧ। ਪਚਾਨਵੇਂ ਫੀਸਦੀ ਲੋਕਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੇ ਮੂਹਰੇ ਦਸ ਰੁਪਏ ਟੇਕੇ, ਵੀਹ ਟੇਕੇ, ਪੰਜਾਹ ਟੇਕੇ। ਇੱਧਰ ਕੀਰਤਨੀ ਸਿੰਘ ਆ, ਉਹਨੂੰ ਉਹਦੇ ਮੂਹਰੇ ਦਸ ਰੁਪਏ ਰੱਖੇ, ਮੱਥਾ ਟੇਕਿਆ, ਬਾਬਾ ਜੀ ਘਰ ਵੱਡਾ ਬਣਾ ਦੇ, ਬਾਬਾ ਜੀ ਨੂੰਹ ਦੀ ਝੋਲੀ 'ਚ ਮੁੰਡਾ ਹੋਵੇ, ਬਾਬਾ ਜੀ ਮੁੰਡੇ ਦਾ ਵਿਆਹ ਹੋ ਜੇ, ਬਾਬਾ ਜੀ ਵੀਜ਼ਾ ਲੱਗ ਜੇ, ਬਾਬਾ ਜੀ ਤੰਦਰੁਸਤੀ ਦੇਈਂ। ਬਾਬਾ ਜੀ ਤੁਹਾਡੇ ਦਸ ਰੁਪਈਆਂ ਦੇ ਨਾਲ ਕੀ ਕਰਨਗੇ? ਗੱਲ ਤਾਂ ਇਹ ਆ, ਬਾਬਾ ਜੀ ਨੂੰ ਕਦੇ ਪੜ੍ਹਨ ਦੀ ਕੋਸ਼ਿਸ਼ ਵੀ ਤਾਂ ਕਰੀਏ ਨਾ। ਕਦੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਪੰਜ ਸ਼ਲੋਕ ਪੜ੍ਹ ਕੇ ਉਹਨਾਂ ਨੂੰ ਸਮਝਿਆ ਹੋਵੇ ਤੇ ਜ਼ਿੰਦਗੀ 'ਚ ਲਾਗੂ ਕੀਤਾ ਹੋਵੇ, ਫਿਰ ਤਾਂ ਹੈ। ਇਹ ਵੀ ਮੈਨੂੰ ਲੱਗਦਾ ਕਦੇ ਕਦੇ ਮੈਨੂੰ ਲੱਗਦਾ ਵੀ ਇਹ ਵੀ ਬੇਅਦਬੀ ਹੀ ਆ ਵੀ ਅਸੀਂ ਉਹਨੂੰ ਪੜ੍ਹਿਆ ਹੀ ਨਹੀਂ ਜਿਹਨੂੰ ਇੰਨਾ ਸਤਿਕਾਰ ਦਿੰਦੇ ਆ। ਉਹਨੂੰ ਪੜ੍ਹੀਏ ਕਦੇ ਅਸੀਂ, ਸਤਿਕਾਰ ਦੂਣਾ ਚੌਣਾ ਕਈ ਗੁਣਾ ਹੋਰ ਹੋ ਜਾਣਾ। ਪਰ ਇਹ ਇਕੱਲੇ ਸਿੱਖਾਂ ਦੇ ਵਿੱਚ ਨਹੀਂ, ਇਹ ਹਿੰਦੂ ਭਾਈਚਾਰੇ ਦੇ ਵਿੱਚ ਵੀ ਆ, ਇਹ ਮੁਸਲਿਮ ਭਾਈਚਾਰੇ ਦੇ ਵਿੱਚ ਵੀ ਆ, ਇਹ ਈਸਾਈਆਂ ਦੇ ਵਿੱਚ ਵੀ ਆ, ਵੀ ਪੜ੍ਹਨ ਦੇ ਨਾਲੋਂ ਲੜਨ ਦੇ ਵਿੱਚ ਵੱਧ ਯਕੀਨ ਕਰਦੇ ਆ, ਵਿਚਾਰ ਦੇ ਨਾਲੋਂ ਹਥਿਆਰ ਦੇ ਵਿੱਚ ਵੱਧ ਯਕੀਨ ਕਰਦੇ ਆ। ਜਿਹੜਾ ਬੰਦਾ ਅਸਲ ਧਰਮੀ ਆ ਨਾ, ਉਹ ਬੰਦਾ ਬੜਾ ਕੋਮਲ ਤੇ ਬੜਾ ਸੁਹਜ ਦਾ ਪ੍ਰਤੀਕ ਹੋਊਗਾ। ਤੇ ਜਿਹੜੇ ਖੌਰੂ ਖੱਪੇ ਵਾਲੇ ਆ, ਉਹਨਾਂ ਨੂੰ ਧਰਮ ਦੀ ਫਲਸਫੇ ਦਾ ਵੀ ਨਹੀਂ ਪਤਾ ਹੁੰਦਾ। ਹੁਣ ਆ ਕੁਲਦੀਪ ਸਿੰਘ ਨੂੰ ਕੀ ਪਤਾ, ਇਹ ਭਾਵੇਂ ਸਿੱਖਾਂ ਦੇ ਘਰ 'ਚ ਪੈਦਾ ਹੋਇਆ ਹੋਵੇ, ਭਾਵੇਂ ਕਿਸੇ ਹੋਰ ਦੇ ਘਰ ਦੇ ਵਿੱਚ ਪੈਦਾ ਹੋਇਆ ਹੋਵੇ, ਇਹਦੇ ਤੋਂ ਕਰਾਉਣਾ ਕੀ ਇਹੋ ਜਿਹਾ ਤੋਂ? ਇਹਨਾਂ ਨੂੰ ਆਪਾਂ ਕਹੀਏ ਵੀ ਸਿੱਖ ਹੈ, ਇਉਂ ਥੋੜੀ ਸਿੱਖ ਹੈ, ਇਹਨਾਂ ਨੇ ਸਿੱਖਿਆ ਹੀ ਕੁਝ ਨਹੀਂਗਾ। ਕਹਿਣ ਦਾ ਭਾਵ ਇਹ ਜੀ ਕਿ ਸਾਡੇ ਪੰਜਾਬ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੋਕ ਆ, ਜਿਹੜੇ ਕਿ ਚੰਗੇ ਕੰਮ ਵੀ ਬਹੁਤ ਸਾਰੇ ਕਰਦੇ ਆ, ਬਹੁਤ ਸਾਰੇ ਚੰਗੇ ਤੋਂ ਉਲਟ ਵੀ ਕਰਦੇ ਆ। ਪਰ ਦੁੱਖ ਹੁੰਦਾ ਵੀ ਭਾਈ ਅਸੀਂ ਜ਼ਿਹਨੀ ਤੌਰ ਦੇ ਉੱਤੇ ਖੜੇ ਕਿੱਥੇ ਜੇ ਆ, ਤੇ ਅਸੀਂ ਪੰਜਾਬੀ ਜਿਹੜੇ ਕਿ ਦੁਨੀਆ ਭਰ ਦੇ ਵਿੱਚ ਮਾਣ ਮਹਿਸੂਸ ਕਰਵਾਉਂਦੇ ਆ ਆਪਦੇ ਕੰਮਾਂ ਦੇ ਨਾਲ, ਪਰ ਕੁਝ ਕੁ ਇਹੋ ਜਿਹੇ ਲੋਕ ਵੀ ਆ ਜਿਹੜੇ ਕਿ ਗੁਰੂ ਦੀ ਬੇਅਦਬੀ ਕਰਕੇ ਦੂਜੇ ਦਾ ਸਨਮਾਨ ਘਟਾਉਣਾ ਚਾਹੁੰਦੇ ਆ, ਉਹਦੀ ਪਿੱਠ ਲਵਾਉਣੀ ਚਾਹੁੰਦੇ ਆ। ਆਜੋ ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ, ਸਮੇਂ ਦੀ ਲੋੜ ਬਹੁਤ ਵੱਡੀ ਆ। ਇਹ ਜੇਕਰ ਆਪਾਂ ਨਾ ਉੱਠੇ ਤਾਂ ਫਿਰ ਅਸੀਂ ਧਰਤੀ ਤੇ ਆਏ ਤੇ ਨਾ ਆਏ ਇੱਕ ਬਰਾਬਰ ਆ। ਮੈਂ ਇੱਕ ਦਿਨ ਕਿਤੇ ਪੜ੍ਹਿਆ, ਹਾਲਾਂਕਿ ਵਿਸ਼ੇ ਤੋਂ ਬਾਹਰ ਦੀ ਗੱਲ ਆ, ਪਰ ਉਸ ਬੰਦੇ ਨੇ ਲਿਖਿਆ ਇਹ ਕਿ ਜਦੋਂ ਅਸੀਂ ਮਰ ਗਏ, ਕਦੇ ਸੋਚ ਕੇ ਦੇਖੋ, ਜਿਉਂਦੇ ਜੀ ਸੋਚ ਕੇ ਦੇਖੋ ਵੀ ਜਦੋਂ ਅਸੀਂ ਮਰ ਗਏ ਉਸ ਤੋਂ ਬਾਅਦ ਕੀ ਕੀ ਹੋਊਗਾ। ਤੁਹਾਡੇ ਕਮਰੇ ਦੇ ਵਿੱਚ ਕੌਣ ਸੌਣ ਲੱਗ ਜਾਊਗਾ? ਤੁਹਾਡੇ ਬੈੱਡ ਨੂੰ, ਤੁਹਾਡੇ ਮੰਜੇ ਨੂੰ ਕੌਣ ਵਰਤਿਆ ਕਰੂਗਾ? ਤੁਹਾਡੇ ਕੱਪੜੇ ਕਿੱਥੇ ਜਾਣਗੇ? ਤੁਹਾਡੇ ਬੂਟ ਜਰਾਬਾਂ ਕਿੱਥੇ ਜਾਣੀਆਂ? ਤੁਹਾਡਾ ਸਕੂਟਰ, ਮੋਟਰਸਾਈਕਲ, ਕਾਰ ਕਿੱਥੇ ਜਾਣੀ ਆ? ਤੁਹਾਡੇ ਖਾਤੇ ਦੀ ਵਰਤੋਂ ਕੌਣ ਕਰ ਰਿਹਾ ਹੋਊਗਾ? ਤੁਹਾਡੀ ਫੋਟੋ ਘਰ ਦੇ ਕਿਹੜੇ ਕੋਨੇ 'ਚ ਟੰਗੀ ਹੋਊਗੀ ਤੇ ਜਿੱਥੇ ਟੰਗੀ ਹੋਊਗੀ ਉਹਨੂੰ ਪੂੰਝਣ ਵਾਲਾ ਕੌਣ ਹੋਊਗਾ? ਤੁਹਾਡੇ ਟੱਬਰ ਦੇ ਵਿੱਚ, ਤੁਹਾਡੇ ਦੋਸਤਾਂ ਮਿੱਤਰਾਂ ਦੇ ਵਿੱਚ ਸਭ ਤੋਂ ਵੱਧ ਦੁਖੀ ਕੌਣ ਹੋਊਗਾ? ਤੇ ਜਿਹਨੂੰ ਸਭ ਤੋਂ ਵੱਧ ਦੁੱਖ ਹੋਊਗਾ ਉਹਨੂੰ ਕਿੰਨੇ ਕੁ ਚਿਰ ਦਾ ਦੁੱਖ ਹੋਊਗਾ?
ਤੁਹਾਡੇ ਮਰਨ ਦੇ ਉੱਤੇ ਇੱਕ ਸਾਲ ਸਭ ਤੋਂ ਵੱਧ ਕੌਣ ਰੋਊਗਾ? ਜਦੋਂ ਤੁਸੀਂ ਆਹ ਗੁਣਾ ਘਟਾਓ ਕਰਦੇ, ਫਿਰ ਤੁਹਾਨੂੰ ਇਹ ਲੱਗਦਾ ਕਿ ਯਾਰ ਮੈਂ ਤਾਂ ਐਵੇਂ ਭੁਲੇਖੇ 'ਚ ਤੁਰਿਆ ਫਿਰਦਾ, ਹੈ ਤਾਂ ਕੁਝ ਵੀ ਨਹੀਂ ਪਰ ਬਣਿਆ ਬਹੁਤ ਕੁਝ ਫਿਰਦਾ। ਲੋੜ ਤਾਂ ਇਹਨਾਂ ਗੱਲਾਂ ਨੂੰ ਸਮਝਣ ਦੀ ਆ। ਬਹੁਤ ਸਾਰੇ ਜਿਹੜੇ ਸੂਝਵਾਨ ਲੋਕ ਆ, ਜਿਹੜੇ ਕਿ ਧਰਮ ਪ੍ਰਚਾਰਕ ਆ, ਉਹ ਸਮਝਾਉਂਦੇ ਵੀ ਆ। ਜਦੋਂ ਦੀਵਾਨਾਂ ਦੇ ਵਿੱਚ ਜਾਂਦੇ ਆ, ਜਦੋਂ ਗੁਰੂ ਘਰਾਂ 'ਚ ਜਾਂਦੇ ਆ, ਜਦੋਂ ਮੰਦਰਾਂ 'ਚ ਜਾਂਦੇ ਆ, ਇਉਂ ਲੱਗਦਾ ਵੀ ਧਰਮੀ ਲੋਕਾਂ ਦਾ ਹੜ੍ਹ ਆਇਆ ਪਿਆ। ਤੇ ਜਦੋਂ ਉੱਥੋਂ ਉੱਠ ਕੇ ਬਾਕੀ ਵੱਖ-ਵੱਖ ਆਪੋ ਆਪਣੇ ਘਰਾਂ 'ਚ ਜਾਂਦੇ ਤੇ ਉਹੀ ਖਿਲਾਰੇ ਫੇਰ ਪੈ ਜਾਂਦੇ। ਮੈਂ ਹੈਰਾਨ ਆ ਇਸ ਗੱਲ ਦੇ ਉੱਤੇ ਵੀ ਆਪਾਂ ਮੰਨੀ ਕਿਹਦੀ ਆ। ਹੈਰਾਨੀ ਹੁੰਦੀ ਇਸ ਗੱਲ ਦੇ ਉੱਤੇ ਵੀ ਅਸੀਂ ਜ਼ਿਹਨੀ ਤੌਰ ਤੇ ਕੰਗਾਲ ਹੋ ਗਏ। ਪੰਜਾਬੀਆਂ ਨੂੰ ਨਾ ਇਸ ਵੇਲੇ ਪੜ੍ਹਨ ਦੀ ਲੋੜ ਆ, ਕੱਢਣ ਦੀ ਲੋੜ ਆ, ਪੜ੍ਹਾਉਣ ਦੀ ਲੋੜ ਨਹੀਂ ਵੀ ਭਾਈ ਤੂੰ ਪੜ੍ਹਦਾ ਨਹੀਂ ਮੇਰੇ ਮੁਤਾਬਕ ਚੱਲ, ਇਹ ਤਾਂ ਹੋਗਾ ਵੀ ਮੈਂ ਜਿਵੇਂ ਤੈਨੂੰ ਪੜ੍ਹਾਉਣਾ। ਪਰ ਜੋ ਵਿਦਵਾਨਾਂ ਨੇ, ਜੋ ਸਾਡੇ ਗ੍ਰੰਥਾਂ ਦੇ ਵਿੱਚ, ਜੋ ਸਾਡੀਆਂ ਮਹੱਤਵਪੂਰਨ ਕਿਤਾਬਾਂ ਦੇ ਵਿੱਚ ਜੋ ਵਿਦਵਾਨਾਂ ਦੇ ਰੂਪ ਵਿਚਾਰ ਆ, ਉਹਨਾਂ ਨੂੰ ਕਦੇ ਪੜ੍ਹਨ ਦਾ ਵੇਲਾ ਹੀ ਨਹੀਂ ਕੱਢਿਆ ਸੀ। ਅੱਜ ਰੀਲ ਸਾਮਰਾਜ ਦੇ ਵਿੱਚ ਅਸੀਂ ਅਟਕੇ ਹੋਏ ਲੋਕ ਆ, ਜਿਹਦੇ ਕਰਕੇ ਅਸੀਂ ਸਿਧਾਂਤਾਂ ਤੋਂ ਖੋਖਲੇ ਆ, ਸੱਖਣੇ ਆ, ਤੇ ਉਹਦੇ ਕਰਕੇ ਅਸੀਂ ਜੋ ਅਬਲਗਾ ਟਬਲਗਾ ਜਬਲਗਾ ਮਾਰੀ ਜਾਂਦੇ ਆ ਤੇ ਹਰ ਬੰਦਾ ਭਿੜਨ ਨੂੰ ਤਿਆਰ ਆ। ਤੇ ਸਮਾਂ ਹੀ ਐਸਾ ਆ ਗਿਆ, ਭਾਵੇਂ ਤੁਸੀਂ ਜਿੰਨੇ ਮਰਜ਼ੀ ਸਹੀ ਆ ਤੇ ਮੂਹਰਲਾ ਜਿੰਨਾ ਮਰਜ਼ੀ ਗਲਤ ਆ, ਹੱਥ ਜੋੜ ਕੇ ਨਿਕਲ ਜਾਓ, ਵੀਰ ਜੀ ਤੇਰੇ ਜਿੰਨਾ ਸਿਆਣਾ ਕੋਈ ਨਹੀਂ, ਮੇਰੇ ਵਰਗਾ ਕਮਲਾ ਕੋਈ ਨਹੀਂ, ਮੈਂ ਗਲਤ ਆ ਤੂੰ ਸਹੀ ਆ, ਤੇ ਤੁਸੀਂ ਬਚ ਜਾਓਗੇ। ਨਹੀਂ ਤਾਂ ਪਤਾ ਕੋਈ ਨਹੀਂਗਾ ਵੀ ਭਾਈ ਕੌਣ ਤੁਹਾਡੇ ਬਾਰੇ ਕੀ ਸੋਚੀ ਫਿਰਦਾ ਹੋਵੇ।